ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਕੁਲਵਿੰਦਰ ਜੀ ਕੋਲ ਪਹੁੰਚਿਆ। ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੁਲਵਿੰਦਰ ਜੀ ਕੋਲ ਇੱਧਰਲੇ ਪਾਸੇ ਦੋ ਟਰੈਕਟਰ ਖੜੇ ਨੇ, ਇੱਕ ਤਾਂ new holland ਛੱਤੀ ਤੀਹ ਤੇ ਇੱਧਰਲੇ ਪਾਸੇ Ford ਛੱਤੀ ਤੀਹ। ਆਪਾਂ ਬਾਈ ਇੱਧਰੋਂ ਸ਼ੁਰੂ ਕਰ ਲੈਂਦੇ ਹਾਂ new holland ਛੱਤੀ ਤੀਹ ਟਰੈਕਟਰ ਤੋਂ। ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਆ।
ਠੀਕ ਹੈ ਜੀ।
ਟਾਇਰ ਇਹਦੇ ਚਾਰੇ ਹੈਗੇ ਨੇ ਭਰਾਵਾ ਅੱਸੀ ਪੈਸੇ।
ਠੀਕ ਹੈ ਜੀ।
ਤਿੰਨ ਸਪੀਡ ਚ ਆ ਇਹ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
ਸਾਰਾ ਓਰੀਜਨਲ ਟਰੈਕਟਰ ਆ, ਸਾਫ ਸੁਥਰਾ।
ਠੀਕ ਹੈ ਮਿੱਤਰੋ, ਤੁਸੀਂ
ਇੰਜਨ ਗੇਅਰ ਦਾ ਪੂਰਾ ਵਧੀਆ ਵੀਰੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਆ ਸਕਦੇ।
ਮਿੱਤਰ ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਨਵੀਂ ਕੰਡੀਸ਼ਨ ਦਾ ਟਰੈਕਟਰ ਆ। ਤੇ ਇੱਧਰਲੇ ਪਾਸੇ ਵੀ ਨਿਗਾਹ ਮਾਰ ਸਕਦੇ ਹੋਗੇ, ਇੱਧਰਲੇ ਪਾਸੇ ਵੀ ਟਰੈਕਟਰ ਦੇ ਲੱਗਿਆ ਹੋਇਆ ਘੋੜਾ ਬੈਂਪਰ, ਜੋ ਕਿ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲਦਾ ਗਾ। ਲਗਵਾਉਣਾ ਹੋਵੇ ਤਾਂ ਦਸ ਪੰਦਰਾਂ ਹਜ਼ਾਰ ਰੁਪਏ ਲੱਗ ਹੀ ਜਾਂਦਾ।
ਇਹਦੇ ਨਾਲ ਹੀ ਲਾ ਲਾ, ਉਰੀ ਲਾਈ ਚੱਲ ਗੱਲ ਗੱਲ ਗੱਲ।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਤੁਸੀਂ ਨਿਗਾਹ ਮਾਰ ਸਕਦੇ ਹੋਗੇ, ਟਰੈਕਟਰ ਪਿਆ ਗਿਆ। ਤੇ ਬਾਈ ਆਪਾਂ ਗੱਲ ਕਰ ਲਈਏ ਇਹਦੀ ਡਿਮਾਂਡ ਦੀ।
ਡਿਮਾਂਡ ਵੀਰੇ ਦੀ ਚਾਰ ਲੱਖ ਸੱਠ ਹਜ਼ਾਰ ਰੁਪਏ ਜੀ, ਟਰੈਕਟਰ ਦੇ ਦਾਂਗੇ ਤੁਹਾਨੂੰ ਜੀ ਅਸੀਂ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਖੜ੍ਹਾ ਗਾ, Ford ਛੱਤੀ ਤੀਹ ਟਰੈਕਟਰ। ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਵੀਰੇ ਦੋ ਹਜ਼ਾਰ ਦੋ ਮਾਡਲ ਆ ਜੀ, ਓਰੀਜਨਲ ਟਰੈਕਟਰ ਆ ਸਾਰਾ, ਕਿਤੇ ਕੋਈ ਰੰਗ ਬੰਨ ਨਹੀਂ ਵੱਜਿਆ ਪਿਆ। ਮੂਹਰਲੇ ਟਾਇਰ ਇਹਦੇ ਨਵੇਂ ਨੇ, ਪਿਛਲੇ ਟਾਇਰ ਇਹਦੇ ਹੈਗੇ ਵੀਰੇ ਪੰਤਾਲੀ ਪੈਸੇ। ਛਾਤਰੀ ਬੰਪਰ ਲੱਗਿਆ ਹੋਇਆ, ਘਰੇਲੂ ਟਰੈਕਟਰ ਆ, ਪੂਰਾ ਵਧੀਆ ਇੰਜਨ ਗੇਅਰ ਦਾ। ਇਹ ਟਰੈਕਟਰ ਤੁਹਾਨੂੰ ਦੇ ਦਾਂਗੇ ਜੀ ਇੱਕੋ ਹੀ ਰੇਟ ਢਾਈ ਲੱਖ ਰੁਪਏ ਦਾ।
ਠੀਕ ਹੈ ਜੀ। ਮਿੱਤਰੋ ਦੋਵੇਂ ਟਰੈਕਟਰ ਸੀ ਬਾਈ ਕੋਲ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ। ਤੇ ਇੱਕ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਨਵਾਂ ਟਰੈਕਟਰ ਵੀ ਆ ਚੁੱਕਿਆ ਹੈਗਾ, John Deere ਬਵੰਜਾ ਦਸ ਟਰੈਕਟਰ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਠੀਕ ਹੈ ਜੀ।
ਇਹਦੇ ਟਾਇਰ ਨੇ ਨਾਲ ਦੇ ਟਾਇਰ ਨੇ ਟਰੈਕਟਰ ਦੇ ਅੱਸੀ ਪੈਸੇ। ਸੋਹਣਾ ਟਰੈਕਟਰ ਆ, ਪੂਰਾ ਵਧੀਆ, ਸੱਤ ਅੱਠ ਸੌ ਘੰਟਾ ਜੈਨੂਅਨ ਚੱਲਿਆ ਵਾਗਾ।
ਠੀਕ ਹੈ ਜੀ।
ਹਾਂਜੀ ਹਾਂ, ਇਹ ਟਰੈਕਟਰ ਦਵਾਂਗੇ ਤੁਹਾਨੂੰ ਜੀ ਇੱਕੋ ਹੀ ਰੇਟ ਛੇ ਲੱਖ ਪਝੱਤਰ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਮਿੱਤਰੋ ਤੁਸੀਂ ਇਹਦੇ ਵੀ ਦੇਖ ਸਕਦੇ ਹੋ, ਮੂਹਰੇ ਵਧੀਆ ਵੇਟ ਲੱਗਿਆ ਹੋਇਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਆ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਤੁਸੀਂ ਵੇਖ ਸਕਦੇ ਹੋ, FARMTRAC ਸੱਠ ਪਚਵੰਜਾ ਖੜਾ ਹੈਗਾ। ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਵੀਰੇ।
ਠੀਕ ਹੈ ਜੀ।
ਪਿਛਲੇ ਟਾਇਰ ਵੀਰੇ ਨੱਬੇ ਪੈਸੇ ਆ, ਮੂਹਰਲੇ ਟਾਇਰ ਹੈਗੇ ਅੱਸੀ ਪੈਸੇ।
ਠੀਕ ਹੈ ਜੀ।
ਸੋਹਣਾ ਟਰੈਕਟਰ ਆ ਜੀ, ਬਿਲਕੁਲ ਓਰੀਜਨਲ ਪੇਂਟ ਦਾ, ਟੀ ਟਵੰਟੀ ਗੇਅਰ ਚ ਹੈਗਾ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ। ਮਿੱਤਰੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ।
ਹਾਂ, ਪੂਰਾ ਵਧੀਆ ਟਰੈਕਟਰ ਆ ਇੰਜਨ ਗੇਅਰ ਦਾ ਜੀ।
ਤੇ ਗੱਲ ਕਰ ਲਈਏ ਡਿਮਾਂਡ ਦੀ ਇਹਦੀ।
ਡਿਮਾਂਡ ਇਹਦੀ ਹੈਗੀ ਆ ਵੀਰੇ ਚਾਰ ਲੱਖ ਨੱਬੇ ਹਜ਼ਾਰ ਰੁਪਏ, ਟਰੈਕਟਰ ਤਾਂ ਤੁਹਾਨੂੰ ਦਵਾਂਗੇ ਜੀ ਚਾਰ ਲੱਖ ਪਝੱਤਰ ਹਜ਼ਾਰ ਦਾ।
ਠੀਕ ਹੈ ਮਿੱਤਰੋ, ਇਹਦੇ ਵੀ ਤੁਸੀਂ ਦੇਖ ਸਕਦੇ ਹੋ ਮੂਹਰੇ ਵੇਟ ਲੱਗਿਆ ਹੋਇਆ ਹੈਗਾ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਨਵਿਆਂ ਵਰਗਾ ਟਰੈਕਟਰ ਪਿਆ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਖੜਾ ਹੈਗਾ, preet ਸੱਠ ਉਣੰਜਾ ਟਰੈਕਟਰ। ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਤੇ ਨਾਲ ਦੀ ਟਾਇਰ ਨੇ ਟਰੈਕਟਰ ਦੇ ਅੱਸੀ ਪੈਸੇ, ਸਾਫ ਸੁਥਰਾ ਟਰੈਕਟਰ ਆ ਵੀਰੇ, ਓਰੀਜਨਲ ਪੇਂਟ ਦਾ, ਡਬਲ ਡਿਸਟ੍ਰੀਬਿਊਟਰ ਆ ਟਰੈਕਟਰ ਇਹ।
ਹਾਂਜੀ। ਠੀਕ ਹੈ ਜੀ।
ਇਹ ਟਰੈਕਟਰ ਤੁਹਾਨੂੰ ਦਵਾਂਗੇ ਜੀ ਚਾਰ ਲੱਖ ਦਸ ਹਜ਼ਾਰ ਰੁਪਏ ਦਾ।
ਠੀਕ ਹੈ ਮਿੱਤਰੋ, ਇਹ ਬਾਈ ਕੋਲ ਖੜੇ ਸੀਗੇ ਪੰਜ ਟਰੈਕਟਰ। ਤੇ ਬਾਈ ਹੁਣ ਆਪਾਂ ਗੱਲ ਕਰ ਲਈ, ਕਿਸੇ ਨੂੰ ਕੋਈ ਵੀ ਇਹਨਾਂ ਦੇ ਵਿੱਚੋਂ ਪੰਜਾਂ ਵਿੱਚੋਂ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਵਾਸਤੇ ਆਪਣਾ ਮੋਬਾਈਲ ਨੰਬਰ।
ਮੋਬਾਈਲ ਨੰਬਰ ਵੀਰੇ ਛਿਆਨਵੇਂ ਚਾਰ ਛਿਆਹਠ ਪੈਂਹਠ ਅੱਠ ਛਿਆਹਠ, ਘਨੌਰੀ ਪਿੰਡ ਆ, ਚੁਰਾਨਵੇਂ ਛੇ ਬੱਤੀ ਵੀਹ ਦੋ ਸੌ ਦੋ।
ਮਿੱਤਰੋ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਇਹਨਾਂ ਪੰਜਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਤਾਂ ਬਾਈ ਨਾਲ ਮੌਕੇ ਤੇ ਕੰਟੈਕਟ ਕਰਕੇ ਟਰੈਕਟਰਾਂ ਨੂੰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।